ਹਾਂ, ਲੈ ਚਵਾਈ ਚਬੂਈ ਦਾ ਉਹੀ ਗੱਲ ਆ ਵੀ ਪੰਪ ਵਾਲਾ ਸਿਸਟਮ ਹੈ। ਲੈ ਪਿਛਲੇ ਥਣਾਂ ਚ ਵੀ ਮਾਰਦੇ ਬਾਈ। ਲੈ ਚਵਾਈ ਚਬੂਈ ਝੋਟੀ ਦੀ ਸੱਜਣੋ ਹੈਗੀ ਆ ਓਕੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਬਾਈ ਪਿੰਡ ਰਾਏਖਾਨਾ, ਤਹਿਸੀਲ ਹੈਗੀ ਆ ਮੌੜ ਮੰਡੀ। ਬਾਕੀ ਜੇ ਜ਼ਿਲ੍ਹਾ ਕਰ ਲਈਏ, ਜ਼ਿਲ੍ਹੇ ਦੀ ਗੱਲ ਕਰ ਲਈਏ ਸੱਜਣੋ, ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਬਠਿੰਡਾ, ਕਿਉਂਕਿ ਬਠਿੰਡਾ ਇੱਥੇ ਤੋਂ ਨੇੜੇ ਹੀ ਆ, ਵੀਹ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਬਠਿੰਡਾ। ਤੇ ਬਾਕੀ ਐਡਰੈਸ ਜਿਹੜਾ ਸਾਰਾ ਕਨਫਰਮ ਆਪਾਂ ਬਾਈ ਤੋਂ ਕਰਾ ਦਾਂਗੇ। ਝੋਟੀਆਂ ਦਿਖਾਵਾਂਗੇ ਸੱਜਣੋ ਅੱਜ ਦੀ ਵੀਡੀਓ 'ਚ ਦੋ, ਇੱਕ ਤਾਂ ਦਿਖਾਵਾਂਗੇ ਸੂਈ ਸਮਾਰੀ ਝੋਟੀ, ਪਿੱਛੇ ਪਿਓਰ ਨੀਲੀ ਰਾਵੀ ਦੀ ਕੱਟੀ ਆ ਤੇ ਆਪ ਪੈਂਦੀ ਆ ਉਹ ਮੋਹਰਾ ਨਸਲ 'ਚ। ਤੇ ਇੱਕ ਝੋਟੀ ਹੈਗੀ ਆ ਬਾਈ ਗੱਬਣ, ਉਹ ਮੇਰਾ ਖਿਆਲ ਆ ਪੰਜ ਤੋਂ ਸੱਤ ਦਿਨ ਕੱਢਦੀ ਆ। ਤੇ ਬਾਕੀ ਆਜੋ ਗੱਲਬਾਤ ਸਾਰੀ ਬਾਈ ਨਾਲ ਕਰਾ ਦਿੰਦੇ ਆ, ਤੋਰ ਕੇ ਵੀ ਦਿਖਾਵਾਂਗੇ ਜਾਨਵਰ ਤੇ ਬਾਕੀ ਰੇਟ ਦੀ ਗੱਲ ਵੀ ਬਾਈ ਨਾਲ ਕਰਾਂਗੇ। ਆਜੋ ਜੀ, ਨਾਮ ਦੱਸ ਦਿਓ ਬਾਈ ਜੀ।
ਨਾਮ ਮੇਰਾ ਕੁਲਦੀਪ ਸਿੰਘ।
ਕੁਲਦੀਪ ਸਿੰਘ, ਐਨ ਬੋਲ ਪੂਰੇ ਗੜਕੇ ਨਾਲ, ਰੋਟੀ ਰੋਟੀ ਖਾਧੀ ਹੋਈ ਆ।
ਕੁਲਦੀਪ ਸਿੰਘ,
ਹਾਂ, ਕੁਲਦੀਪ ਸਿੰਘ, ਪਿੰਡ ਰਾਏਖਾਨਾ, ਹਾਂ, ਤਹਿਸੀਲ ਮੌੜ ਮੰਡੀ ਬਾਈ ਹੈ।
ਪਿੰਡ ਰੇਖਨਾ, ਤਹਿਸੀਲ ਮੌੜ ਮੰਡੀ। ਹਾਂ
ਠੀਕ ਹੈ ਗੱਲ। ਲੈ ਉਧਰੋਂ ਸੂਈ ਹੋਈ ਤੋਂ ਕਰ ਲਈਏ ਸਟਾਰਟ ਆਪਾਂ।
ਹਾਂ, ਉਧਰੋਂ ਕਰ।
ਹਾਂ, ਲੈ ਸੱਜਣੋ ਸੂਈ ਹੋਈ ਝੋਟੀ ਦਿਖਾਉਂਦੇ ਆ ਤੁਹਾਨੂੰ। ਇਹ ਆ ਗਈ ਬਾਈ ਵੱਡੇ ਕੱਦ ਕਾਠ 'ਚ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਨਾ, ਕਈ ਸੱਜਣਾਂ ਦਾ ਸ਼ਿਕਵਾ ਹੁੰਦਾ ਵੀ ਯਾਰ ਛੋਟੀਆਂ ਝੋਟੀਆਂ ਜਾਂ ਵਿੱਚ ਸੱਜਣ ਵੱਡੀਆਂ ਦਿਖਾਉਂਦੇ ਨੇ, ਕਿਉਂਕਿ ਆਪਣਾ ਮਕਸਦ ਕੀ ਹੁੰਦਾ ਬਾਈ, ਜਾਨਵਰ ਜਿੱਡਾ ਹੋਊਗਾ ਆਪਾਂ ਉੱਡਾ ਹੀ ਦਿਖਾਵਾਂਗੇ। ਲੈ ਹੋ ਜਾ ਬਾਈ ਐ ਨੂੰ। ਇਹ ਝੋਟੀ ਹੈਗੀ ਆ ਬਾਈ ਵੱਡੇ ਕੱਦ ਕਾਠ 'ਚ, ਇਹਨੂੰ ਤੁਸੀਂ ਨੇੜੇ ਆ ਕੇ ਵੀ ਦੇਖ ਲਿਓ, ਬਾਕੀ ਚੀਜ਼ ਤੁਹਾਨੂੰ ਦੱਸੂਗੀ ਵੀ, ਕਿਉਂਕਿ ਜਿਹੜੀ ਚੀਜ਼ ਮੈਂ ਦਿਖਾਊਂਗਾ ਤੁਹਾਨੂੰ ਸੱਜਣੋ ਕੈਮਰੇ 'ਚ ਉਨੀ ਲੱਗ ਸਕਦੀ ਆ, ਪਰ ਜਦੋਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਉਹ ਚੀਜ਼ ਸੱਜਣੋ ਇੱਕੀ ਲੱਗੂਗੀ। ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ ਹੈ ਤੇ ਥਣ ਥਨੋੜ ਦੀ ਬਣਾਵਟ ਦੇਖ ਸਕਦੇ ਹੋ। ਇਹ ਤਾਜੀ ਸੂਈ ਆ। ਕਿੰਨੀ ਕੁ ਦੇਰ ਹੋ ਗਈ ਬਾਈ ਸੂਈ ਨੂੰ ਇਹਨੂੰ?
ਇਹ ਅੱਜ ਚਾਰ ਵਜੇ ਸੂਈ ਹੈ ਤੜਕੇ,
ਅੱਛਾ, ਅੱਜ ਸਵੇਰੇ ਚਾਰ ਵਜੇ। ਜੇਰ ਤਾਂ ਨਹੀਂ ਪਈ ਅਜੇ?
ਜੇਰ ਪੈ ਗਈ ਵੀਰੇ, ਉਧਰ ਪਈ ਹੈ।
ਅੱਛਾ, ਜੇਰ ਇਹਦੀ ਡਾਨਾ ਤੇ ਬਾਕੀ ਆ ਜਾਲੇ ਚੱਪੇ ਕਰਦੀ ਆ ਹਨਾ।
ਹਾਂ ਹਾਂ,
ਆ ਕੱਟੀ ਯਾਰ ਇਹਨੇ ਪਿਓਰ ਨੀਲੀ ਦੀ ਦੇਤੀ ਹਨਾ। ਝੋਟੀ ਹੈਗੀ ਆ ਮੋਹਰਾ ਨਸਲ ਦੀ।
ਇਹ ਬਸ ਟੀਕੇ ਟੂਕੇ ਦਾ ਉਹ ਹੋ ਜਾਂਦਾ ਨਾ।
ਆ ਕੱਟੀ ਸੱਜਣੋ ਜੇ ਗੱਲ ਕਰ ਲਾਂ ਇੱਕ ਸੌ ਦਸ ਪਰਸੈਂਟ ਪਿਓਰ ਨੀਲੀ ਚ ਪੈਂਦੀ ਆ, ਕਿਉਂਕਿ ਇਹਦੀ ਅੱਖ ਆ ਜਿਹੜੀ ਅੱਖ ਵੀ ਨੀਲੀ ਵਾਲੀ ਆ ਤੇ ਪੂਰੀ ਮਾਰਕਿੰਗ ਆ ਸ਼ੂਹ ਤੋਂ ਲਾ ਕੇ। ਇਹਦਾ ਸੂਆ ਕਿਹੜਾ ਬਾਈ ਝੋਟੀ ਦਾ?
ਇਹਦਾ ਦੂਜੇ ਸੂਏ ਸੂਈ ਆ ਹੁਣ।
ਅੱਛਾ, ਦੂਜੇ ਸੂਏ ਸੂਈ ਆ। ਪਹਿਲਣ ਦਾ ਕਿੰਨਾ ਕੁ ਦੁੱਧ ਦੱਸਿਆ ਆਪਾਂ ਨੂੰ ਰਿਕਾਰਡ ਕੋਈ?
ਪਹਿਲਾਂ ਇਹਦਾ ਸੀਗਾ ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ। ਵੀ ਇਸ ਵਾਰੀ ਮਤਲਬ ਚੌਦਾਂ ਪੰਦਰਾਂ ਰੇਟ ਕੇ।
ਹਾਂ, ਪੰਦਰਾਂ ਖੁੱਲਾ ਦੇਊਗੀ ਵੀਰੇ।
ਹਾਂ, ਖੋਲ ਕੇ ਤੋਰ ਦੋ ਬਾਈ ਇੱਕ ਵਾਰੀ। ਲੈ ਸੱਜਣੋ ਇਹਦੀਆਂ ਤੁਹਾਨੂੰ ਮੈਂ ਧਾਰਾਂ ਵੀ ਮਾਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ ਵੀਡੀਓ ਦੇ ਵਿੱਚ ਹੀ, ਕਿਉਂਕਿ ਸਮਾਂ ਜਿਹੜਾ ਇਸ ਵਕਤ ਵੀਡੀਓ ਬਣਾਉਣ ਦਾ ਨੌ ਤੋਂ ਦਸ ਦਾ ਟਾਈਮ ਆ। ਸਵੇਰੇ ਚਾਰ ਵਜੇ ਇਹ ਝੋਟੀ ਸੂਈ ਆ। ਤੇ ਬਾਕੀ ਉਹੀ ਗੱਲ ਆ ਵੀ ਕੱਦ ਕਾਠ ਹੈਗਾ ਫੁੱਲ ਵੱਡਾ ਇਹਦਾ ਤੇ ਥਣ ਥਣੌਟ ਵੀ ਬਾ ਕਮਾਲ ਲੱਗਿਆ ਸੱਜਣੋ। ਜੇ ਗੱਲ ਕਰ ਲਈਏ ਬਾਈ, ਲੱਗਿਆ ਵੀ ਪੂਰੀ ਦੂਰੀ ਤੇ ਆ। ਸੂਆ ਇਹਦਾ ਹੈਗਾ ਦੂਜਾ। ਬਸ ਇੱਥੋਂ ਘੁਮਾ ਲਓ ਜੀ। ਲੈ ਇੱਥੇ ਤੋਂ ਤੁਸੀਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ। ਤੇ ਬਾਕੀ ਲੰਬਾਈ ਲੰਬੂਈ ਦੀ ਗੱਲ ਕਰ ਲਾਂ ਸੱਜਣੋ, ਲੰਬਾਈ ਲੰਬੂਈ ਵੀ ਬਹੁਤ ਜ਼ਿਆਦਾ ਆ ਝੋਟੀ ਦੀ, ਕਿਉਂਕਿ ਜਾਨਵਰ ਕਈ ਵਾਰੀ ਨਾ ਸਮਾਨ ਦੇਖ ਕੇ ਡਰ ਜਾਂਦਾ ਆਪਣਾ। ਤੇ ਮੰਗ ਇਹਦੇ ਹੈਗੀ ਆ, ਮੇਨ ਗੱਲ ਆ ਜਿਹੜੀ ਸੱਜਣੋ ਕੱਟੀ। ਲੈ ਇੱਥੇ ਤੋਂ ਨਾ ਤੁਹਾਨੂੰ ਥਣ ਥਣੋਟ ਦਿਖਾ ਜਾਣਾ ਇੱਕ ਵਾਰੀ ਇਹਦਾ ਮੈਂ।
ਪੂਰੀ ਦੂਰੀ ਤੇ ਲੱਗਿਆ। ਤੇ ਇਧਰੋਂ ਅਗਲੇ ਬੰਨੇ ਵੀ ਲੇਵਾ ਦਿਖਾ ਦਾਂ ਇਹਦਾ ਤੁਹਾਨੂੰ ਮੈਂ ਸੱਜਣੋ। ਅਗਲੇ ਬੰਨੇ ਵੀ ਬਾਈ ਇਹਦਾ ਥਣ ਥਣੋੜ ਚੈੱਕ ਕਰ ਸਕਦੇ ਹੋ, ਗੈਪ ਪੂਰਾ ਥਣਾ 'ਚ ਤੇ ਲੱਗਿਆ ਵੀ ਯਾਰ ਦੂਰਾ ਥਣਾ। ਜੇ ਗੱਲਬਾਤ ਕਰ ਲਈਏ ਇਹਦੀ, ਇਹ ਸੂਈ ਅੱਜ ਸਵੇਰੇ ਚਾਰ ਵਜੇ ਬਾਈ ਹਨਾ?
ਹਾਂ ਜੀ ਹਾਂ।
ਤਾਂ ਧਾਰਾਂ ਮਰਵਾ ਦੇ ਇਹਦੀਆਂ ਬੱਚਾ ਲਾ ਕੇ ਬਾਈ। ਲੈ ਸੱਜਣੋ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਇਹ ਝੋਟੀ ਨਾ ਡਰੀ। ਤੇ ਬਾਕੀ ਇਹਦਾ ਗੈਪ ਗੂਪ ਆ ਥਣਾ 'ਚ ਬਾਈ, ਗੈਪ ਗੂਪ ਵੀ ਬਾ ਕਮਾਲ ਆ। ਬਾਕੀ ਜਿਸ ਟਾਈਪ ਦਾ ਥਣ ਆਪਣੇ ਸੱਜਣ ਮੰਗਦੇ ਹੁੰਦੇ ਨੇ, ਥਣ ਵੀ ਯਾਰ ਇਹਨੂੰ ਉਸੇ ਟਾਈਪ ਦਾ ਲੱਗਿਆ। ਤੇ ਬਾਕੀ ਸਿੰਗ ਸੁੰਗ ਦੀ ਗੱਲ ਕਰ ਲਈਏ, ਸਿੰਗ ਸੁੰਗ ਯਾਰ ਮੁੰਦਰੀ ਵਾਲਾ ਸਿੰਗ ਹੈ, ਬਿਲਕੁਲ ਕੁੰਡੇ ਸਿੰਗਾਂ 'ਚ ਝੋਟੀ। ਤੇ ਬਾਕੀ ਇੱਥੇ ਤੋਂ ਕੋਸ਼ਿਸ਼ ਕਰੂੰਗਾ ਹੁਣ ਇਹਦੀਆਂ ਮੈਂ ਤੁਹਾਨੂੰ ਧਾਰਾਂ ਵੀ ਦਿਖਾਉਣ ਦੀ। ਤੇ ਮੇਨ ਗੱਲ ਹੈ ਜਿਹੜੀ ਸੱਜਣੋਂ ਨਾਲ ਇਹਦੇ ਹੈਗੀ ਆ ਬਾਈ ਕੱਟੀ। ਤਾਂ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ ਝੋਟੀ ਦੀ। ਤੇ ਮਗਰ ਕੱਟੀ ਹੈ ਜਿਹੜੀ, ਕੱਟੀ ਹੈਗੀ ਆ ਪਿਓਰ ਨੀਲੀ ਰਾਵੀ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਬਾਈ ਇਹ ਝੋਟੀ ਪਸੰਦ ਆਊਗੀ, ਉਹ ਨੇੜੇ ਆ ਕੇ ਯਾਰ ਤਸੱਲੀ ਕਰਕੇ ਜਾਨਵਰ ਜ਼ਰੂਰ ਲੈ ਜਾ ਕਰੋ, ਕਿਉਂਕਿ ਕਿਸੇ ਦੀ ਯਾਰ ਗਰੰਟੀ ਵਾਲੀ ਗੱਲ ਤੇ ਨਾ ਰਿਹਾ ਕਰੋ ਬਾਈ ਬਣ ਕੇ ਹਨਾ। ਜਿਹੜੀ ਚੀਜ਼ ਤੁਸੀਂ ਪੈਸੇ ਲਾਉਣੇ ਹੁੰਦੇ ਨੇ, ਨੇੜੇ ਆ ਕੇ ਤਸੱਲੀ ਕਰਕੇ ਚੀਜ਼ ਨੂੰ ਲੈ ਜਾ ਕਰੋ। ਆ ਗਈ ਬਾਈ?
ਹਾਂ।
ਲੈ ਬੰਨ ਦੇ ਬੱਚਾ ਬਾਈ, ਦਿਖਾ ਦੇ ਧਾਰਾ ਮਾਰ ਕੇ। ਥਣ ਥਨੌੜ ਦਾ ਉਹੀ ਗੱਲ ਆ ਵੀ ਸੱਜਣੋ, ਐਨ ਬਣਾਇਆ ਪੂਰਾ ਟੌਪ ਦਾ, ਲੱਗਿਆ ਵੀ ਪੂਰੀ ਦੂਰੀ ਤੇ ਆ ਜੇ ਗੱਲ ਕਰ ਲਈਏ। ਤੇ ਬਾਕੀ ਨਸਾਂ ਨੁਸਾਂ ਵੀ ਚੰਗੀਆਂ ਲੇਵੇ ਤੇ ਤੇ ਧਾਰਾਂ ਦਿਖਾ ਦਿਓ ਜੀ ਮਾਰ ਕੇ। ਭਰਲੇ ਥਣ ਦੇ ਵੀ ਮਾਰ ਦਿਓ।
ਠੀਕ ਹੈ ਵੀਰੇ।
ਲੈ ਧਾਰਾ ਧੂਰਾ ਤੁਹਾਨੂੰ ਮਾਰ ਕੇ ਦਿਖਾਤੀ। ਬਾਕੀ ਭਾਈ ਨੇੜੇ ਆ ਕੇ ਪਾਸ ਕਰਕੇ ਲੈ ਜਾਓ ਹਨਾ, ਉਹ ਤੁਹਾਡਾ ਫਰਜ਼ ਬਣਦਾ, ਕਿਉਂਕਿ ਜਦੋਂ ਤੁਸੀਂ ਨੇ ਕਿਸੇ ਵੀ ਚੀਜ਼ ਤੇ ਪੈਸੇ ਲਾਉਣੇ ਨੇ, ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਸੱਜਣੋਂ ਤੁਹਾਡਾ ਫਰਜ਼ ਹੁੰਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਦੋ ਨੰਬਰ ਵਾਲੀ ਇਹ ਝੋਟੀ ਹੈਗੀ ਆ ਬਾਈ ਗੱਭਣ। ਇਹ ਹਲੇ ਮੇਰਾ ਖਿਆਲ ਹੈ ਹਫਤਾ ਦਸ ਦਿਨ ਕੱਢਦੀ ਆ ਹਨਾ ਬਾਈ। ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਸੂਣਾ, ਇਹਦੇ ਰਹਿੰਦੇ ਆ ਦਸ ਕੁ ਦਿਨ।
ਅੱਛਾ, ਦਸ ਕੁ ਦਿਨ ਦੇ ਏੜ ਗੇੜ ਕੱਢਦੀ ਆ।
ਹਾਂ ਹਾਂ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਘਰੇਲੂ ਸੱਜਣਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਤੋਕੜ ਗੱਬਣਾ ਚੰਗੀਆਂ ਝੋਟੀਆਂ ਲੈ ਕੇ ਬਾਈ ਹਨਾ ਪਾਲ ਕੇ ਜ਼ਰੂਰ ਵੇਚ ਲੈਣੇ ਬਾਈ ਆਪਾਂ ਹਨਾ।
ਹਾਂਜੀ ਹਾਂ।
ਆ ਬਾਈ ਕਹਿੰਦਾ ਤੋਕੜ ਗੱਬਣ ਝੋਟੀ ਆਪਾਂ ਚੰਗੇ ਰਿਕਾਰਡ ਵਾਲੀ ਲੈ ਲੈਣੇ ਤੇ ਘਰੇ ਤਿਆਰ ਕਰਕੇ ਵੇਚ ਲੈਣੇ। ਇਹਨੂੰ ਤੋਰੇਗਾ ਖੋਲ ਕੇ?
ਹਾਂ ਹਾਂ, ਤੋਰ ਦਿੰਦੇ।
ਆ ਬੋਚ ਕੇ ਜੇ ਤੋਰਦੇ, ਡਰਦੀ ਆ ਥੋੜਾ ਜਿਹਾ ਹਨਾ। ਆ ਸੂਆ ਇਹਦਾ ਵੀ ਦੂਜਾ, ਦੋਹੇ ਝੋਟੀਆਂ ਦਾ ਸੱਜਣੋ ਦੂਜਾ ਸੂਆ, ਇੱਕ ਨੰਬਰ ਵਾਲੀ ਸੂਈ ਸਮਾਰੀ ਆ, ਉਹਨੂੰ ਤੁਸੀਂ ਪਾਸ ਕਰਕੇ ਲੈ ਜਿਓ। ਤੇ ਇਹ ਝੋਟੀ ਬਾਈ ਹਫ਼ਤੇ ਤੋਂ ਦਸ ਦਿਨ ਕੱਢਦੀ ਆ ਹਜੇ।
ਆ ਜਾ।
ਬਾ ਮੋੜ ਲਿਆ ਬਾਈ, ਕੋਈ ਨਹੀਂ, ਡਰਦੀ ਆ ਥੋੜ੍ਹਾ। ਛੱਡ ਦੇ ਛੱਡ ਦੇ, ਉੱਥੇ ਹੀ ਖੜੂ ਜਾ ਕੇ।
ਬਸ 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 ਬਸ। ਨਾ ਨਾ, ਕਿੱਲੇ ਤੇ ਆਈ, ਆ ਜਾ।
ਝੋਟੀ ਦਾ ਸੱਜਣੋਂ ਜੇ ਗੱਲ ਕਰ ਲਾ, ਕੱਦ ਕਾਠ ਇਹਦਾ ਵੀ ਚੰਗਾ ਬਾਈ, ਕਿਉਂਕਿ ਜਿਹੜੀ ਦਾ ਦਰਮਿਆਨਾ ਕੱਦ ਹੋਊਗਾ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹਦਾ ਦਰਮਿਆਨਾ ਕੱਦ ਆ, ਇਹਦਾ ਕੱਦ ਕਾਠ ਵੀ ਚੰਗਾ। ਤੇ ਬਾਕੀ ਜੇ ਉਹ ਝੋਟੀ ਦੀ ਗੱਲ ਕਰ ਲਈਏ, ਇਹਦੇ ਮੁਕਾਬਲੇ ਉਹਦਾ ਕੱਦ ਇਹਦੇ ਨਾਲੋਂ ਵੀ ਉੱਚਾ ਬਾਈ, ਹਨਾ?
ਹਾਂ ਹਾਂ।
ਉਹਦਾ ਕੱਦ ਕਾਠ ਇਹਦੇ ਨਾਲੋਂ ਵੀ ਉੱਚਾ ਤੇ ਉਹਦੀ ਲੰਬਾਈ ਲੰਬੂਈ ਵੀ ਜ਼ਿਆਦੇ ਆ ਬਾਈ। ਇੱਕ ਵਾਰੀ ਤੁਹਾਨੂੰ ਫੇਰ ਝਾਤ ਮਰਵਾ ਦਾਂ ਇੱਧਰ ਮੈਂ। ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਝੋਟੀਆਂ ਦਾ ਹੈਗਾ ਦੋਨਾਂ ਦਾ ਦੂਜਾ ਸੂਆ, ਇਹਦੇ ਮਗਰ ਕੱਟੀ ਆ ਤਾਜੀ ਸੂਈ ਆ ਨੀਲੀ ਰਾਵੀ ਦੀ। ਤੇ ਆਹ ਝੋਟੀ ਹਫਤੇ ਤੋਂ ਦਸ ਦਿਨ ਕੱਢਦੀ ਆ। ਇਹਦਾ ਕੀ ਰਿਕਾਰਡ ਆ ਦੱਸਿਆ ਬਾਈ ਪਹਿਲਣ ਦਾ ਜਿੱਥੇ ਤੱਕ?
ਇਹਨੇ ਵੀ ਦਸ ਕਿਲੋ ਪਹਿਲੇ ਸੂਏ ਦਿੱਤਾ ਇਹਨੇ।
ਅੱਛਾ, ਦਸ ਕੇ ਦਿੱਤਾ ਵੀ ਇਸ ਵਾਰੀ ਬਾਰਾਂ ਤੇਰਾਂ ਪਾ ਦੂਗੀ, ਹਨਾ?
ਹਾਂ ਹਾਂ, ਚੌਦਾਂ ਕੱਢ ਦੂਗੀ ਐਤਕੀ।
ਹਾਂ, ਐਤਕੀ ਬਾਈ ਕਹਿੰਦਾ ਤੇਰਾਂ ਚੌਦਾਂ ਪਾ ਦੂ। ਤੇ ਬਾਕੀ ਯਾਰ ਜਿਹੜੇ ਸੱਜਣ ਨੇ ਚੀਜ਼ ਲੈਣੀ ਹੁੰਦੀ ਆ, ਉਹ ਤੁਸੀਂ ਯਾਰ ਆਪਦੀ ਸਮਝ ਨਾਲ ਲੈਣੀ ਹੁੰਦੀ ਆ। ਤੇ ਬਾਕੀ ਜਿਹੜਾ ਥਣ ਥਣੌਟ ਹੈ, ਥਣ ਥਣੌਟ ਇਹਨੂੰ ਚੰਗਾ ਲੱਗਿਆ, ਜਦੋਂ ਇੱਧਰ ਨੂੰ ਜਾਊਗੀ ਦੇਖ ਸਕਦੇ ਹੋ। ਤੇ ਲੇਵਾ ਲੂਵਾ ਵੀ ਚੰਗਾ ਬਣਾਉਂਦੀ ਆਉਂਦੀ ਆ, ਕਿਉਂਕਿ ਚੌੜੇ ਅਡਰ ਦੀ ਝੋਟੀ ਬਣੂਗੀ। ਥਣ ਥਣੌਟ ਇਹਨੂੰ ਵੀ ਚੰਗਾ ਲੱਗਿਆ। ਨੰਬਰ ਬੋਲ ਦਿਓ ਬਾਈ ਆਪਣਾ।
ਅਠੱਤਰ ਤਿੰਨ ਸਤੱਤਰ ਸੱਠ ਪੰਜ ਅਠਾਨਵੇਂ।
ਹਾਂਜੀ, ਆ ਰੇਟ ਦਾ ਫਿਰ ਕਿਵੇਂ ਕਰੋਗੇ ਬਾਈ?
ਰੇਟ ਫੋਨ ਤੇ ਹੋ ਜਾਊਗਾ ਵੀਰੇ।
ਬਾਹਲਾ ਜ਼ਿਆਦਾ ਤਾਂ ਨਹੀਂ ਹੁੰਦਾ?
ਨਹੀਂ ਨਹੀਂ।
ਹਾਂ, ਲੈ ਰੇਟ ਸੱਜਣੋ ਜੈਨੂਅਨ ਹੀ ਹੋਊਗਾ, ਰੇਟ ਫੋਨ ਤੇ ਹੋ ਜਾਊਗਾ। ਬਾਈ ਕਹਿੰਦਾ ਫੋਨ ਬਾਈ ਨੂੰ ਮਿਲਿਆ ਲਿਓ। ਇੱਕ ਵਾਰੀ ਨੰਬਰ ਫੇਰ ਬੋਲ ਦਿਓ ਜੀ।
ਅਠੱਤਰ ਅਠੱਤਰ ਤਿੰਨ ਸਤੱਤਰ ਸੱਠ ਪੰਜ ਅਠਾਨਵੇਂ।
ਹਾਂਜੀ, ਆ ਝੋਟੀ ਖੋਲ ਕੇ ਕੇਰਾ ਹੋਰ ਤੋੜ ਦਿਓ ਬਾਈ, ਐ ਨੂੰ ਲੰਬੀ ਚਲਾ ਦਿਓ। ਲੈ ਝੋਟੀ ਸੱਜਣੋ ਤੁਹਾਨੂੰ ਸੂਈ ਹੋਈ ਇੱਕ ਵਾਰੀ ਆਪਾਂ ਹੋਰ ਖੋਲ ਕੇ ਦਿਖਾ ਦਿੰਦੇ, ਕਿਉਂਕਿ ਦੂਰ ਤੋਂ ਕਿਸੇ ਸੱਜਣ ਨੇ ਕਈ ਵਾਰੀ ਯਾਰ ਜਾਨਵਰ ਆਨਲਾਈਨ ਵੀ ਮੰਗਾਉਣਾ ਹੁੰਦਾ, ਕਿਉਂਕਿ ਮੇਰਾ ਕੰਮ ਹੁੰਦਾ ਚੈਨਲ ਵਾਲੇ ਸੱਜਣ ਦਾ ਜਾਨਵਰ ਨੂੰ ਹਰੇਕ ਪੱਖ ਤੋਂ ਦਿਖਾਉਣਾ, ਤੇ ਬਾਕੀ ਤੁਹਾਡਾ ਕੰਮ ਹੁੰਦਾ ਸੱਜਣੋ ਜਾਨਵਰ ਨੂੰ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲਿਜਾਣਾ। ਬਾ ਇੱਥੋਂ ਮੋੜ ਲਓ ਜੀ, ਬਾ ਹੌਲੀ ਲੈ ਚੱਲੋ ਵੀਰੇ। ਲੈ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ। ਕੱਦ ਕਾਠ 'ਚ ਸੱਜਣੋ ਜਿਹੜਾ ਦਰਮਿਆਨੇ 'ਚ ਹੋਊਗਾ ਮੈਂ ਦੱਸੂਗਾ, ਇਹ ਹੈਗੀ ਆ ਫੁੱਲ ਵੱਡੇ ਕੱਦ ਕਾਠ 'ਚ, ਦੂਜਾ ਸੂਆ। ਲੈ ਇੱਥੇ ਤੋਂ ਝੋਟੀ ਦਾ ਥਣ ਥਣੌਟ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਬਾਈ ਇਹਨਾਂ ਦੋਨੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।